ਪਠਾਨਕੋਟ ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਨਸ਼ੇ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਜਾਣ ਦੀ ਜਾਣਕਾਰੀ ਮਿਲੀ ਹੈ, ਜਦਕਿ ਦੂਜਾ ਨੌਜਵਾਨ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮਿਲੀ ਜਾਣਕਾਰੀ ਮੁਤਾਬਕ ਦੋਵੇਂ ਨੌਜਵਾਨਾਂ ਨੇ ਨਸ਼ੇ ਦੀ ਵਧੀਕ ਖੁਰਾਕ ਲੈ ਲਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਤਬੀਅਤ ਅਚਾਨਕ ਵਿਗੜ ਗਈ। ਪਰਿਵਾਰਕ ਮੈਂਬਰਾਂ ਵੱਲੋਂ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਇੱਕ ਨੌਜਵਾਨ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਦਕਿ ਦੂਜੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਨਸ਼ਾ ਕਿੱਥੋਂ ਅਤੇ ਕਿਵੇਂ ਪ੍ਰਾਪਤ ਕੀਤਾ ਗਿਆ। ਇਸ ਘਟਨਾ ਨਾਲ ਇਲਾਕੇ ਵਿੱਚ ਸ਼ੋਕ ਦੀ ਲਹਿਰ ਹੈ।
ਦੋ ਲੜਕੇ ਇੱਥੇ ਆਏ ਸੀਗੇ, ਕਿੱਦਾਂ ਦੀ ਹਾਲਤ ਹੈ ਉਹਨਾਂ ਦੀ?
ਕੱਲ ਸਿਵਲ ਹਸਪੀਟਲ ਪਠਾਨਕੋਟ ਦੀ ਐਮਰਜੈਂਸੀ ਵਿੱਚ ਕੱਲ ਰਾਤ ਨੂੰ ਦੋ ਪ- ਕੇਸ ਆਏ ਹੈਗੇ ਆ। ਇੱਕ ਬ੍ਰੌਡ ਡੈੱਡ ਸੀਗਾ ਤੇ ਜਿਹੜਾ ਇੱਕ ਹੈਗਾ ਹੈ, ਉਹ ਥੋੜਾ ਜਿਹਾ ਠੀਕ ਨਹੀਂ ਸੀਗਾ ਤੇ ਉਹਨੂੰ ਐਡਮਿਟ ਕਰਕੇ ਉਹਦਾ ਇਲਾਜ ਸ਼ੁਰੂ ਕਰ ਦਿੱਤਾ ਹੈਗਾ ਤੇ ਜਿਹੜਾ ਪੋਸਟਮਾਰਟਮ ਹੈਗਾ ਕਰਕੇ ਉਹਦੀ ਲਾਸ਼ ਜਿਹੜੀ ਹੈਗੀ ਹੈ ਵਾਰਸਾਂ ਨੂੰ ਸੌਂਪ ਦਿੱਤੀ ਗਈ ਹੈਗੀ ਹੈ।
ਸਰ, ਕਿਹੜੇ ਇਲਾਕੇ ਦੇ ਸੀ ਇਹ?
ਇਹ ਬਮਿਆਲ ਸਾਈਡ ਦੇ ਸੀਗੇ ਜੀ।
ਕੀ ਕਾਰਨ ਪਤਾ ਲੱਗ ਸਕਿਆ ਕੀ ਸੀਗਾ ਉਹਨਾਂ ਨੂੰ?
ਪੋਸਟਮਾਰਟਮ ਕਰਨ ਤੋਂ ਬਾਅਦ ਜਦੋਂ ਉਹਦੀ ਰਿਪੋਰਟ ਆਏਗੀ ਤੇ ਉਦੋਂ ਤੁਹਾਡੇ ਨਾਲ ਸਾਂਝੀ ਕਰ ਲਈ ਜਾਏਗੀ।
ਅਹ ਕੁਝ ਇੱਦਾਂ ਦਾ ਵੀ ਹੈਗਾ?
ਹਜੇ ਕਹਿਣਾ ਮੁਸ਼ਕਿਲ ਹੈਗਾ ਇਸ।